ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਸੀ I think ਸਵਾ ਪੰਜ ਵਜੇ ਦਾ ਤੇ ਜਪਜੋਤ ਅੱਜ ਉੱਠ ਖੜਿਆ ਸੀ ਸਦੇਹਾ ਹੀ, ਕਿਉਂਕਿ ਇਹਦੇ ਪਾਪਾ ਉੱਠ ਖੜੇ ਸੀ ਨਾਲ। ਪਹਿਲਾਂ ਮੈਂ ਉੱਠ ਖੜੀ ਤੇ ਮੈਂ ਨਹਾਉਣ ਚਲੀ ਗਈ। ਮੈਂ ਵੀ ਲੇਟ ਹੀ ਉੱਠੀ ਸੀ ਥੋੜ੍ਹਾ ਜਿਹਾ, ਤੁਹਾਨੂੰ ਦੱਸਿਆ ਲੇਟ ਹੀ ਉੱਠੀ ਜਾਂਦੀ ਮੈਂ ਹੁਣ। ਵਰਕਆਊਟ ਵਗੈਰਾ ਸਕਿੱਪ ਹੈ, ਸੋ ਆਪਾਂ ਉਸ ਅਕੋਰਡਿੰਗ ਕੰਮ ਨੂੰ ਮੈਨੇਜ ਕਰ ਲੈਂਦੇ ਹਾਂ। ਇੱਕ ਸਿਰ ਬਹੁਤ ਦੁਖਦਾ ਨਾ ਮੋਰਨ, ਮਤਲਬ ਉੱਠਦਿਆਂ ਸਾਰ ਸਿਰ ਦੁਖਣ ਲੱਗ ਜਾਂਦਾ ਤੇ ਮੈਂ ਥੋੜ੍ਹਾ ਲੇਟ ਹੀ ਉੱਠਦੀ ਹਾਂ। ਚਲੋ ਜੀ, ਇੱਥੇ ਮਾਰਨਿੰਗ ਰੂਟੀਨ ਤੁਹਾਨੂੰ ਪਤਾ ਹੀ ਆਪਣਾ ਕੀ ਹੁੰਦਾ। ਆਪਾਂ ਮਾਰਨਿੰਗ ਰੂਟੀਨ ਆਪਾਂ ਸ਼ੁਰੂ ਕੀਤਾ ਹੈ, ਸਭ ਤੋਂ ਪਹਿਲਾਂ ਪਾਠ ਕਰਦੇ ਹਾਂ ਨਹਾ ਧੋ ਕੇ। ਤਾਂ ਇਹ ਜਪ ਜਦੋਂ ਉੱਠ ਖੜਿਆ ਸੀ, ਉਹ ਆਪਦਾ ਪਲੇ ਕਰ ਰਿਹਾ ਸੀਗਾ ਤੇ ਮੈਂ ਕਿਹਾ ਚਲੋ ਮੈਨੂੰ ਪਾਠ ਕਰ ਲੈਣ ਦਿਓ, then ਤੁਹਾਡੇ ਨਾਲ ਪਲੇ ਪਲੂ ਮਾੜਾ ਮੋਟਾ ਕਰਾਂਗੀ। ਫਿਰ ਇਹਦੇ ਨਾਲ ਦਸ ਮਿੰਟ ਮੈਨੂੰ ਲੱਗਦਾ ਮੈਂ ਪਲੇ ਕਰਿਆ, ਉਸ ਤੋਂ ਬਾਅਦ ਮੈਂ ਰਸੋਈ ਦਾ ਕੰਮ ਵੀ ਕਰਨਾ ਸੀ, ਫਿਰ ਮੈਂ ਉੱਧਰ ਚਲੀ ਗਈ ਸੀ। ਚਲੋ ਜੀ, ਮਿਲਦੇ ਹਾਂ ਨੈਕਸਟ। ਆਪਾਂ ਕਰ ਲਿਆ ਸੀ ਪਾਠ ਆਪਦਾ ਤੇ ਉਸ ਤੋਂ ਬਾਅਦ ਆ ਗਏ ਸੀ ਆਪਾਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਮਾਰਨਿੰਗ ਉੱਠਦੇ ਸਾਰ ਆਪਾਂ ਨੂੰ ਸਬਜ਼ੀ ਆਪਾਂ ਬਣਾਉਣੀ ਹੁੰਦੀ ਹੈ। ਪਹਿਲਾਂ ਸਬਜ਼ੀ ਕੱਟਦੇ ਹਾਂ, ਫਿਰ ਸਬਜ਼ੀ ਧਰਦੇ ਹਾਂ, ਫਿਰ ਉਸ ਤੋਂ ਬਾਅਦ ਰੋਟੀ ਪਕਾਉਂਦੇ ਹਾਂ ਆਪਾਂ, ਕਿਉਂਕਿ ਆਪਾਂ ਹਸਬੈਂਡ ਦੇ ਲਈ, ਬੇਟੇ ਦੇ ਲਈ ਆਪਾਂ ਟਿਫਨ ਰੈਡੀ ਕਰਨੇ ਹੁੰਦੇ ਆ। ਸੋ ਚਲੋ ਜੀ, ਹੁਣ ਪਹਿਲਾਂ ਆਪਾਂ ਆਪਦਾ ਸਬਜ਼ੀ ਕੱਟਾਂਗੇ। ਸਬਜ਼ੀ ਮੈਨੂੰ ਲੱਗਦਾ ਇੱਥੇ ਮੈਂ ਬਣਾਉਣੀ ਸੀ, I think ਦਾਲ ਬਣਾਈ ਸੀ। ਹਾਂਜੀ, ਇੱਥੇ ਆਪਾਂ ਬਣਾ ਲਈ ਸੀ ਦਾਲ। ਚਲੋ ਜੀ, ਇੱਥੇ ਮੈਂ ਦਾਲ ਨੂੰ ਬਣਾ ਲੂੰਗੀ, then ਉਸ ਤੋਂ ਬਾਅਦ ਮੈਂ ਬ੍ਰੇਕਫਾਸਟ ਰੈਡੀ ਕਰ ਲੂੰਗੀ। ਚਲੋ ਜੀ, ਮਿਲਦੇ ਆ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਆਪਣਾ ਕਿਚਨ ਦਾ ਕੰਮ ਨਿਬੜ ਗਿਆ ਸੀ। ਹੁਣ ਆਪਾਂ ਆ ਗਏ ਸੀ ਜਪ ਜੋਤ ਵੱਲ, ਕਿਉਂਕਿ ਉਹਨਾਂ ਇਹ ਤੋਂ ਬਾਅਦ ਮੇਰਾ ਰੂਟੀਨ ਹੁੰਦਾ ਜਪ ਜੋਤ ਤੇ ਘੰਟਾ ਲੱਗਦਾ ਜਿਹੜਾ ਜੂੜਾ ਵਗੈਰਾ ਕਰਨਾ, then ਉਹਨੂੰ ਰੈਡੀ ਕਰਨਾ, ਉਹਦਾ ਬੈਗ ਵਗੈਰਾ ਰੈਡੀ ਕਰਨਾ। ਚਲੋ ਜੀ, ਹੁਣ ਨਵਾਉਣਾ ਧਵਾਉਣਾ ਇਹਦੇ ਕੰਮ ਤੇ ਆ ਜਾਂਦੀ ਹੁੰਦੀ ਬਸ ਮੈਂ ਕਿਚਨ ਦੇ ਕੰਮ ਨਿਬੇੜ ਕੇ ਇੱਧਰ ਆ ਜਾਂਦੀ ਹੁੰਦੀ ਹਾਂ। ਕਈ ਵਾਰ ਤਾਂ ਕੱਪੜੇ ਪਹਿਲਾਂ ਧੋ ਲਈਦੇ, ਕਈ ਵਾਰ ਕੱਪੜੇ ਇਸ ਟਾਈਮ ਮਸ਼ੀਨ 'ਚ ਪਏ ਹੁੰਦੇ ਨੇ ਸਾਢੇ ਕੁ ਛੇ ਵਜੇ ਤੱਕ, ਬਾਅਦ 'ਚੋਂ ਪਾ ਦਿੰਦੇ, ਕਈ ਵਾਰ ਮੰਮਾ ਕੱਢ ਲਿਆਉਂਦੇ ਨੇ। ਤੇ ਚਲੋ ਜੀ, ਹੁਣ ਮੈਂ ਜੂੜਾ ਕਰਕੇ ਤੇ ਇਹਨੂੰ ਨਵਾ ਧਵਾ ਲਵਾਂਗੀ, then ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਜਪਜੋਤ ਰੈਡੀ ਕਰਤਾ ਆਪਾਂ ਸਕੂਲ ਲਈ। ਟਾਈਮ ਅਜੇ ਅੱਠ ਵੱਜਣ 'ਚ ਪਏ ਸੀ ਕੁਛ ਮਿੰਟ ਤੇ ਫੋਨ ਦੇਖਣ ਲੱਗ। ਕਿੱਧਰ ਚੱਲੇ ਹੋ ਬੇਟਾ? ਹਾਂਜੀ ਬੋਲਦੇ ਬੇਟਾ, ਹਾਂਜੀ ਮੰਮਾ।
ਹਾਂਜੀ।
ਸਤਿ ਸ਼੍ਰੀ ਅਕਾਲ ਕਰੋ ਬੇਟਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਬੇਟਾ, ਕਿੱਥੇ ਜਾਂਦੇ ਹੋ? ਹੈਂ, ਕਿੱਥੇ ਜਾਂਦੇ ਹੋ? ਪਾਪਾ ਜੀ ਕੋਲ ਜਾਂਦੇ ਹੋ ਬੇਟਾ? ਤੇ ਵੀਡੀਓ ਕੌਣ ਬਣਾਊਗਾ ਉਹਦੀ? ਰੈਡੀ ਹੋ ਗਏ ਤੁਸੀਂ? ਕਿੱਥੇ ਜਾਣਾ ਹੁਣ ਤੁਸੀਂ? ਹੁਣ ਸਕੂਲ ਜਾਣਾ? ਓਕੇ ਬੇਟਾ। ਲੋ ਜੀ, ਜਪ ਨੂੰ ਆਪਾਂ ਕਰਤਾ ਸੀ ਰੈਡੀ, ਸੋ ਆਪਾਂ ਜਪ ਨੂੰ ਤੋਰਦੇ ਹਾਂ। ਜਪ ਪਹਿਲੇ ਹੀ ਜਾ ਖੜਾ ਹੋ ਗਿਆ। ਜਪ ਨੂੰ ਆਪਾਂ ਤੋਰਦੇ ਹਾਂ then school ਵਾਸਤੇ। ਜਪ, ਜਪ ਬੇਟਾ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿੱਥੇ ਚੱਲੇ ਹੋ? ਹੈਂ, ਕਿੱਥੇ ਕਿੱਥੇ ਚੱਲੇ ਹੋ? ਪਹਿਲਾਂ ਇਹ ਕੀ ਕਰੀ ਜਾਂਦੇ ਹੋ? ਸਟਾਰਟ ਕਰਦਾ ਹੈ। ਸਕੂਲ ਚੱਲੇ ਹੋ? ਓਕੇ। ਨਾ ਬੇਟੇ, ਸਟਾਰਟ ਕਰ ਦੇਣ ਸਾਰਾ ਪਤਾ ਕੀ ਪਿਆਰ ਨਾਲ ਐ ਮਾਰ ਕੇ ਫੇਰ ਸਟਾਰਟ ਹੁੰਦਾ। ਨੋ ਨੋ, ਆਪਸੇ ਨਹੀਂ ਹੋਗਾ, ਗਿਰ ਜੂਗਾ ਉੱਤੇ। ਬਾਏ ਜਪ, ਬਾਏ ਕਰੋ, ਬਾਏ ਬਾਏ ਕਰਦੇ ਮੰਮਾ ਨੂੰ, ਦਾਦੂ ਨੂੰ ਵੀ ਬਾਏ ਕਰ ਦੋ, ਬਾਏ। ਚਲੋ ਜੀ, ਆਪਾਂ ਤੋਰਦੇ ਹਾਂ ਜਪ ਜੋਤ ਨੂੰ, ਫਿਰ ਉਹ ਤੋਂ ਬਾਅਦ ਖਾਵਾਂਗੇ। ਲਓ ਜੀ, ਜਪ ਜੋਤ ਨੂੰ ਮੈਂ ਲੈ ਆਈ ਸੀ। ਜਪ, ਕੀ ਖਾਂਦੇ ਪਏ ਹੋ ਬੇਟਾ?
ਹਾਂ।
ਖਾ ਲਓ ਧਿਆਨ ਨਾਲ, ਕੀ ਖਾਈ ਜਾਂਦੇ ਹੋ? ਟੌਫੀ ਹੈ ਨਾ, ਖਾ ਲਓ। ਇਹਨੂੰ ਮੈਂ ਲੈ ਆਈ ਸੀ, ਗਰਮੀ ਬਹੁਤ ਜ਼ਿਆਦਾ ਹੈ ਕੁਛ, ਇਹ ਵੀ ਠੀਕ ਜਿਹਾ ਨਹੀਂ ਮਹਿਸੂਸ ਕਰਦਾ ਸੀ ਮਾਰਨਿੰਗ। ਕੀ ਹੋ ਗਿਆ ਬੇਟਾ? ਖਾਂਦੇ ਨਹੀਂ? ਮਾਰਨਿੰਗ ਠੀਕ ਜਿਹਾ ਮਹਿਸੂਸ ਨਹੀਂ ਕਰਦਾ ਪਿਆ ਸੀਗਾ ਤੇ ਮੈਂ ਕਿਹਾ ਚੱਲ ਰਹਿਣ ਦਿੰਦੇ। ਪਹਿਲਾਂ ਤਾਂ ਸਵੇਰ ਮੈਂ ਸੋਚਿਆ, ਫਿਰ ਹਸਬੈਂਡ ਕਹਿੰਦੇ ਚੱਲ ਐਂ ਕਰ, ਘੰਟਾ ਡੇਢ ਕੁ ਤਾਂ ਲਾ ਲੈਂਦੇ ਨੂੰ, ਫਿਰ ਭੱਜ ਕੇ ਲੈ ਆਈ ਤੂੰ। ਫਿਰ ਮੈਂ ਅੱਜ ਇਹਨੂੰ ਸੁਦੇਹਾ ਹੀ ਲੈ ਆਈ ਸੀ, ਸਾਢੇ ਕੁ ਦਸ ਲੈ ਆਈ ਸੀ ਮੈਨੂੰ, ਸਵਾ ਦਸ, ਸਾਢੇ ਦਸ। ਜੋਤ, ਹੂੰ
Two, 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 two.
ਹੁਣ ਪਲੇ ਕਰੂਗਾ।
Two.
ਠਾ।
Two.
ਠਾ।
Two.
ਠਾ।
ਬਾਦਾ।
ਕਿਉਂ ਮਾਰਾਂ ਮੈਂ?
ਨਹੀਂ।
ਇਹ ਪਤਾ ਕੀ ਕਰਦਾ ਆ ਨਾ, ਕਹੂੰਗਾ ਮੈਂ ਗੋਲੀ ਚਲਾਨਾ ਮੰਮਾ, ਕਦੇ ਮੇਰੇ ਨਾਲ, ਕਦੇ ਦਾਦੂ ਨਾਲ, ਕਦੇ ਪਾਪਾ ਨਾਲ, ਸਾਰਿਆਂ ਨਾਲ। ਮਾਰ ਕੇ ਗੋਲੀ ਕਹੂਗਾ ਮਾਜੋ ਹੁਣ ਮਾਜੋ। ਅੱਜ ਤਾਂ ਸਾਰਾ ਦਿਨ ਨਾ ਇਦਾਂ ਹੀ ਨਿਕਲ ਗਿਆ। ਸੁਬਾਹ ਮਾਰਨਿੰਗ ਦਾ ਸਿਰ ਜਿਹਾ ਦੁਖੀ ਜਾਂਦਾ ਸੀ, ਸੁਬਾਹ ਉੱਠ ਕੇ ਪਹਿਲਾਂ ਨਹਾ ਧੋ ਕੇ ਪਾਠ ਵਗੈਰਾ ਕਰ ਲਿਆ ਸੀ ਆਪਦਾ ਆਪਦਾ ਬੇਟਾ। ਹਾਂਜੀ ਹਾਂਜੀ।
ਬਿਆ।
ਹੂੰ।
Mapit.
Manpreet. ਲਓ ਜੀ, ਮੇਰਾ ਨਾਮ ਲੈਂਦਾ Manpreet.
Mapit.
ਝੋਲੀ 'ਚ ਬੈਠ, ਝੋਲੀ 'ਚ ਬੈਠੋ।
Mapit.
ਇਹਨੂੰ ਮੇਰਾ ਨਾਮ ਨਾਂ ਪਤਾ ਮੈਨੂੰ, ਮੈਂ ਕਈ ਵਾਰ ਕਹੂਗਾ Manpreet.
Mapit. Mapit.
ਕੌਣ ਹੈ ਮਨਪ੍ਰੀਤ ਬੇਟਾ?
Mama.
ਮੰਮਾ ਦਾ ਨੇਮ ਕੀ ਹੈ?
Mapit.
Manpreet. ਦੇਖੋ ਜੀ, ਬੱਚਿਆਂ ਨੂੰ ਬਿਨਾਂ ਦੱਸੇ, ਕਦੇ ਅਸੀਂ ਇਹਨੂੰ ਦੱਸਿਆ ਨਹੀਂਗਾ ਕਿ ਮੰਮਾ ਦਾ ਨਾਮ ਮਨਪ੍ਰੀਤ ਹੈ। ਪਤਾ ਨਹੀਂ ਸੁਣ ਸੁਣ ਕੇ ਇਹਨੂੰ ਪਤਾ ਲੱਗ ਗਿਆ ਮੰਮਾ ਦਾ ਨਾਮ ਮਨਪ੍ਰੀਤ ਹੈ। ਸੋਹਣੇ ਵੀ ਕਹਿ ਵੀ ਦਿੰਦਾ। ਮੰਮਾ ਦਾ ਨਾਮ ਕੀ ਹੈ? ਦੇਖਿਓ ਕੀ ਕਰਦਾ ਸੋਹਣਾ ਜਿਹਾ ਮੇਰਾ ਪੁੱਤ, ਕੀ ਕਰਦਾ ਵੇਖਿਓ।
Toy.
ਹੈਂ?
Toy.
ਟੋਹੀ ਟੋਹੀ ਖਾ ਤਾਂ ਲਈ ਆ, ਟੌਫੀ ਨੂੰ ਵੀ ਟੋਹੀ ਕਹਿੰਦਾ। ਚਲੋ ਜੀ, ਬਸ ਤੁਹਾਨੂੰ ਦੱਸਾਂ ਨਾ, ਸੁਬਾਹ ਦੇ ਮਾਰਨਿੰਗ ਦਾ ਸਿਰ ਬਹੁਤ ਦ- ਦਰਦ ਹੋ ਜਾਂਦਾ ਸੀਗਾ। ਆਪਦਾ ਥੋੜ੍ਹਾ ਮੋਟਾ ਜਿਹੜਾ ਮੇਨ ਮੇਨ ਕੰਮ ਨਿਬੇੜ ਕੇ then ਮੈਂ ਦਵਾਈ ਲੈ ਲਈ ਸੀ। ਦਵਾਈ ਲੈ ਕੇ ਮੈਂ ਪਈ ਨਹੀਂ, ਸੁੱਤੀ, ਨੀਂਦ ਤਾਂ ਆਉਂਦੀ ਸੀ, ਮੈਂ ਪਈ ਨਹੀਂ।
To to to.
ਮੈਨੂੰ ਆਏਂ ਸੀ, ਮੈਂ ਕਿਹਾ ਜਪ ਜੋ ਤੁਹਾਨੂੰ ਲੈ ਕੇ ਆਉਣਾ, ਜੇ ਇੱਕ ਵਾਰੀ ਸੋ ਗਈ ਫਿਰ ਉੱਠਿਆ ਨਹੀਂ ਜਾਣਾ। ਫਿਰ ਮੈਂ ਪਈ ਨਹੀਂ, ਬਸ ਮੈਂ ਫੋਨ ਥੋੜ੍ਹਾ ਜਿਹਾ ਮਾੜਾ ਮੋਟਾ ਫੋਨ ਜਿਹਾ ਚਲਾਇਆ, then ਵੈਸੇ ਪਈ ਰਹੀ। ਉਦੋਂ ਬਾਅਦ ਫਿਰ ਮੈਂ ਹੁਣ ਲੈ ਕੇ ਇਹਨੂੰ ਘਰੇ ਪਹੁੰਚੀ ਆ। ਬਸ ਹੁਣ ਕੀ ਪਤਾ ਵਿਚਾਰੇ ਨੂੰ। ਬੇਟਾ, ਮੰਮਾ ਦਾ ਨੇਮ ਕੀ ਹੈ?
Mapit.
Manpreet. ਦੇਖੋ, ਬੱਚਿਆਂ ਨੂੰ ਕੁਛ ਨਹੀਂ ਆ ਬਸ ਇਹ ਚੀਜ਼ਾਂ ਨਾਂ ਨੂੰ ਹਜੇ ਤੱਕ ਇਹਨੂੰ ਕੁਝ ਦੱਸਿਆ ਨਹੀਂ, ਸਿਖਾਇਆ ਨਹੀਂ ਸੀ ਮੰਮਾ ਦਾ ਨਾਮ ਕੀ ਹੈ।
Toy. Toy. Papi.
ਇੱਕ ਦਿਨ ਆਪੇ ਹੀ ਮੈਨੂੰ ਕਹਿਣ ਲੱਗ ਗਿਆ Manpreet.
Mapit. Mapit.
ਮੈਂ ਕਿਹਾ ਵੇਖੋ, ਤੇ ਇੱਕ ਦਿਨ ਆਪੇ ਹੀ ਕਹਿਣ ਲੱਗਾ Manpreet.
Mapit. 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 Mapit.
ਮੈਂ ਕਿਹਾ ਹੈ, ਤੁਹਾਨੂੰ ਕਿਹਨੇ ਦੱਸਿਆ ਬੇਟਾ?
Mapit.
ਮੈਂ ਕਿਹਾ ਮੰਮਾ ਦਾ ਨਾਮ Manpreet ਆ।
Mapit. Mapit.
ਹੁਣ ਬਸ ਐਂ ਹੀ ਕਰੀ ਜਾਊਗਾ Manpreet Manpreet. ਤੁਸੀਂ ਕਿੰਨਾ ਪਿਆਰ ਕਰਦੇ ਹੋ ਫਿਰ Manpreet ਨੂੰ?
L.
Manpreet ਨੂੰ ਕਿੰਨਾ ਪਿਆਰ ਕਰਦੇ ਹੋ, ਦੱਸ ਕੇ ਦਿਓ, ਇੱਥੇ ਕੈਮਰੇ 'ਚ ਆ ਕੇ ਦੱਸੋ ਕਿੰਨਾ ਪਿਆਰ ਕਰਦੇ ਹੋ Manpreet ਨੂੰ?
Da.
ਦੋ ਹੀ ਕਰਦੇ, ਚਾਰ ਨਹੀਂ ਕਰਦੇ? ਕਿੰਨਾ ਕਰਦੇ ਹੋ?
D.
ਦੋ। ਸੋਹਣਾ ਪੁੱਤ ਮੇਰਾ। ਬਾਕੀ ਨਾ ਹੁਣ ਦੇ ਬੱਚੇ ਪਤਾ ਨਹੀਂ ਕਿਉਂ ਜ਼ਿਆਦਾ ਹੀ ਜ਼ਿਆਦਾ ਮਤਲਬ ਐਕਟਿਵ ਨੇ ਤੇ ਕੁਛ ਜ਼ਿਆਦਾ ਹੀ ਮਾਈਂਡ ਜਿਹਨਾਂ ਦੇ ਹੈਗੇ ਆ ਸ਼ਾਰਪ ਤੇ ਮਿੰਟ 'ਚ ਕੋਈ ਵੀ ਚੀਜ਼ ਕੈਚ ਕਰ ਲੈਂਦੇ ਆ। ਪਲੀਜ਼ ਮੈਨੂੰ ਰੈਕਮੈਂਡ, ਜੇ ਕਿਸੇ ਨੂੰ ਵੀ ਦੇਸੀ ਨੁਕਤਾ ਕੋਈ ਸਿਰ ਦਰਦ ਦੀ ਦਵਾਈ ਦਾ ਹਨਾ ਪਤਾ ਹੋਵੇ, ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ, ਤਾਂ ਜੋ ਮੈਂ ਵੀ ਬਣਾ ਕੇ ਮੈਂ ਵੀ ਖਾ ਲਾਂ। ਮੇਰਾ ਸਿਰ ਬਹੁਤ ਦੁਖਦਾ ਸਮ ਟਾਈਮ ਦੁਖਦਾ, ਐ ਨਹੀਂ ਗਾ ਕਿ ਸਾਲ 'ਚ ਸਾਰਾ ਸਾਲ ਦੁਖ, ਐਂ ਨਹੀਂ, ਜਦੋਂ ਦੁਖੇ ਫਿਰ ਉਦੋਂ ਕਈ ਦਿਨ ਹੀ ਦੁਖਦਾ ਰਹਿੰਦਾ, ਕਈ ਕਈ ਦਿਨ ਦੁਖਦਾ ਰਹਿੰਦਾ। ਬੇਟਾ ਜੋਤ ਹੈ, ਗਿਰ ਜਾਓਗੇ ਤੁਸੀਂ, ਇੱਧਰ ਆਓ, ਮੰਮਾ ਦੀ ਦੂਸਰੀ ਸਾਈਡ ਤੇ ਆ ਜਾਓ। ਇੰਨੀਆਂ ਸ਼ਰਾਰਤਾਂ ਨੂੰ ਉੱਪਰ ਬੈਠਾ, ਮੈਂ ਮੂਧੀ ਪਈ ਆ ਤੇ ਮੇਰੀ ਹੀਰੋ ਤਾਂ ਢੂਈ ਦੇ ਉੱਪਰ ਬੈਠਾ। ਹਾਂ, ਡਰਾਈ ਜਾਂਦਾ ਮੈਨੂੰ। ਮੰਮਾ ਨਹੀਂ ਡਰਦੇ, ਨਹੀਂ ਡਰਦੇ ਮੰਮਾ। ਤੁਸੀਂ ਡਰਾਈ ਜਾਂਦੇ ਹੋ ਨਾ, ਮੰਮਾ ਨਹੀਂ ਡਰਦੇ, ਨਹੀਂ ਡਰਦੇ ਮੰਮਾ। ਸ਼ਰਾਰਤੀ ਕਾਕਾ ਤੁਹਾਨੂੰ ਵੀ ਡਰਾਈ ਜਾਂਦਾ। ਸ਼ਰਾਰਤੀ ਕਾਕਾ, ਸ਼ਰਾਰਤੀ ਕਾਕਾ ਜੀ, ਸ਼ਰਾਰਤੀ ਕਾਕਾ ਆ ਗਿਆ। ਇੱਕ ਦਿਨ ਨਾ ਇਹਦਾ ਆ ਲੋ ਲੋ ਜੀ, ਬਸ ਮੈਂ ਤਾਂ ਹੁਣ ਰੈਸਟ ਕਰੂੰਗੀ, ਹੁਣ ਜਪ ਜੋਤ ਨੂੰ ਸਵਾਉਂਗੀ, ਕਿਉਂਕਿ ਨਾ ਅੱਜ ਪਰੌਂਠੇ ਵੀ ਥੋੜ੍ਹੀ ਖਾ ਕੇ ਠੀਕ ਨਹੀਂ ਸੀਗਾ। ਸੋ ਇਹ ਵੀ ਜਿਹੜਾ ਉਹਦਾ ਬ੍ਰੇਕਫਾਸਟ ਥੋੜ੍ਹਾ ਕਰਕੇ ਆਇਆ। ਸੋ ਹੁਣ ਮੇਰਾ ਇਰਾਦਾ ਹੈ ਕਿ ਮੈਂ ਇਹਨੂੰ ਬ੍ਰੇਕਫਾਸਟ ਕਰਵਾਤਾ, ਹੁਣ ਜਿਹੜਾ ਲੈਫਟ ਸੀ ਨਾ ਸਾਰਾ ਕਰਵਾਤਾ।
ਹੁਣ ਮੈਂ ਇਹਨੂੰ ਰੈਸਟ ਥੋੜ੍ਹੀ ਜਿਹੀ, ਮੰਮੀ ਚਾਹ ਬਣਾ ਰਹੇ ਸੀ, ਸਿਰ ਬਹੁਤ ਜ਼ਿਆਦਾ ਦਰਦ ਹੋ ਰਿਹਾ। ਮੈਂ ਕਿਹਾ ਮੈਂ ਵੀ ਚਾਹ ਪੀ ਕੇ ਨਾ ਦੋ ਘੰਟੇ ਇਹਦੇ ਨਾਲ ਰੈਸਟ ਕਰਦੀ। ਦੋ ਤਾਂ ਮੈਨੂੰ ਨੀਂਦ ਘੱਟ ਆਉਂਦੀ, ਸੋਰੀ, ਇੱਕ ਨੀਂਦ ਵੀ ਘੱਟ ਆਉਣ ਦਾ ਕਾਰਨ ਵੀ ਸਿਰ ਦੁਖਦਾ ਮੇਰੇ ਅਕੋਰਡਿੰਗ ਤਾਂ। ਬਾਕੀ ਨੀਂਦ ਬਹੁਤ ਘੱਟ ਆਉਂਦੀ। ਚਲ ਬੇਟਾ, ਗੇਟ ਧੋ ਜਿਓ ਜੇ।
ਲਓ ਜੀ, ਟਾਈਮ ਹੋ ਗਿਆ I think ਛੇ ਤੋਂ ਉੱਪਰ ਹੋ ਗਿਆ, ਛੇ ਵੱਜ ਕੇ ਦਸ ਮਿੰਟ ਹੋ ਗਏ। ਤੇ ਆਪਾਂ ਟਿਊਸ਼ਨ ਅੱਜ ਨਾ ਕਮਰੇ ਗਰਮੀ ਤੋਂ ਆਪਾਂ ਏਸੀ 'ਚ ਬੈਠ ਕੇ ਪੜ੍ਹਾਤਾ ਸੀ। ਤੇ then ਹੁਣ ਆਪਣੇ ਜਪ ਜੋਤ ਨੇ ਜਦੋਂ ਤੋਂ ਉਹ ਉਹ ਅਸੀਂ ਉੱਠੇ ਸੀ, ਸੌ ਕੇ ਉੱਠੇ ਸੀ ਮੰਨ ਕੇ ਚੱਲੋ ਘੰਟਾ ਕੁ ਪਹਿਲਾਂ, ਉਹ ਤੋਂ ਬਾਅਦ ਫਿਰ ਅਸੀਂ ਟਿਊਸ਼ਨ ਵੀ ਅੰਦਰ ਪੜ੍ਹਾਉਣ ਦਾ ਫੈਸਲਾ ਕੀਤਾ। ਤੇ ਖਲਾਰਾ ਇੰਨਾ, ਬਾਹਰ ਜਪ ਜੋਤ ਖੇਡਦਾ ਨਾਲ ਇੱਕ ਸਾਈਡ 'ਤੇ ਖੇਡ ਲੈਂਦਾ, ਚਲੋ ਇੱਕ ਸਾਈਡ 'ਤੇ ਮੈਂ ਬੱਚੇ ਬੈਠਾ ਲੈਂਦੀ ਹਾਂ, ਤੇ ਇੰਨਾ ਪਾਇਆ ਪਿਆ।
ਲਓ ਜੀ, ਇੱਥੇ ਹੋ ਗਿਆ ਸੀ ਸ਼ਾਮ ਦਾ ਟਾਈਮ। ਮੈਂ ਜਪਜੋਤ ਨੂੰ ਨਵਾ ਕੇ ਆਉਣਾ ਸੀ ਹਜੇ ਤੇ ਟਿਊਸ਼ਨ ਪੜ੍ਹਾ ਕੇ ਹਟੀ ਸੀ। ਮੈਂ ਕਹਿੰਦਾ ਪਹਿਲਾਂ ਖਲਾਰਾ ਚੱਕਦੇ ਇੱਕ ਜਪਜੋਤ ਸੁਬਹ ਦੁਪਹਿਰੇ ਜਦੋਂ ਸੌਂਦੇ ਆ ਉਦੋਂ ਵੀ ਫਿਰ ਤੁਹਾਨੂੰ ਪਤਾ ਆਪਣੇ ਕੰਬਲ ਦੁਬਾਰਾ ਜੋੜਨ ਵਾਲੇ ਹੋ ਜਾਂਦੇ।
ਚਟਾਈ ਵਗੈਰਾ ਇਕੱਠੀ ਕਰਦੇ।
ਬਾਕੀ ਮੈਂ ਚਾਦਰ ਵੀ ਚੇਂਜ ਕਰਨੀ ਸੀ ਤੇ ਮੈਟ ਵਗੈਰਾ ਤੇ ਬੱਚੇ ਬੈਠਦੇ ਨੇ।
ਉਧਰ ਜਪ ਜੋਤ ਦੇ ਲੱਗੀ ਹੋਈ, ਇੱਧਰ ਬੱਚਿਆਂ ਦੇ ਲੱਗੇ ਸੀ ਬੈਠ।
ਤੇ ਬਾਕੀ ਆ ਮੈਂ ਦਰਾਜੇ ਵੀ ਸਾਫ਼ ਕਰੇ ਸੀ ਅੱਜ। ਦਰਾਜਾਂ ਦੇ ਵਿੱਚ ਲਿਫਾਫੇ ਲਫੂਫੇ, ਪੁਰਾਣੀਆਂ ਦਵਾਈਆਂ ਦਵਾਈਆਂ ਹੁੰਦੀਆਂ ਨਾ।
ਗਰਮੀ ਬਹੁਤ ਜ਼ਿਆਦਾ ਏ, ਸੋ ਗਰਮੀ ਤੁਹਾਨੂੰ ਪਤਾ ਆਪ ਨੂੰ ਲੱਗ ਗਈ, ਬੱਚਿਆਂ ਨੂੰ ਤਾਂ ਲੱਗਣੀ ਲੱਗਣੀ।
ਮੈਂ ਕਹਿੰਦਾ ਉਹੀ ਗੱਲ, ਦਵਾਈਆਂ ਪਈਆਂ ਰਹਿਣ ਉਨੀ ਬਿਮਾਰੀ ਘਰੋਂ ਨਹੀਂ ਜਾਂਦੀ। ਤੇ ਮੈਂ ਦਵਾਈਆਂ ਵਗੈਰਾ ਕੱਢੀਆਂ, ਬਾਕੀ ਲਿਫਾਫੇ ਲਫੂਫੇ ਫਾਲਤੂ ਸੀ ਸਾਰਾ, ਮੈਂ ਕਿਹਾ ਅੱਜ ਮੈਂ ਕੱਢ ਕੇ ਸੁੱਟਦੀ ਹਾਂ।
ਮੈਂ ਕਿਹਾ ਚਲੋ ਕਿਹੜਾ ਬੱਚੇ ਜ਼ਿਆਦਾ ਨੇ ਹਜੇ, ਕਿਉਂਕਿ ਬੱਚੇ ਆਉਂਦੇ ਨੇ ਪੇਪਰਾਂ ਸਤੰਬਰ, ਜਦੋਂ ਬੱਚੇ ਆਉਂਦੇ ਨੇ ਸਤੰਬਰ ਦੇ ਸਤੰਬਰ ਦੇ ਪੇਪਰ ਹੁੰਦੇ ਨਾ, ਉਦੋਂ ਨੇੜੇ ਆਉਂਦੇ ਆ ਬੱਚੇ।
ਤੇ ਮੈਂ ਇੱਥੇ ਲੱਗੀ ਹੋਈ ਸੀ ਬਸ ਦਵਾ ਦਵ ਸਾਫ਼ ਸਫਾਈ ਕਰਨ ਦੇ। ਮੈਂ ਕਹਿੰਦਾ ਦਵਾ ਦਵ ਝਾੜ ਪੂੰਝ ਕਰਕੇ ਚਾਦਰ ਵਿਛਾ ਦਾਂ ਤੇ ਉਦੋਂ ਬਾਅਦ ਜੱਪ ਨੂੰ ਵੀ ਨਵਾਉਣ ਜਾਣਾ ਸੀ। ਪਹਿਲਾਂ ਮੈਂ ਸੋਚਿਆ ਵਿੱਚੋਂ ਜਾ ਕੇ ਜੱਪ ਜੋਤ ਨੂੰ ਨਵਾ ਆਉਂਦੀ, ਫਿਰ ਆ ਕੇ ਕਰੂੰਗੀ।
ਉਹ ਮੈਂ ਕਿਹਾ ਚਲ ਦੋ ਮਹੀਨੇ ਆਪਾਂ ਆਪਦੀ ਗਰਮੀ 'ਚ ਨਾ ਬਹਿਣਾ ਹੈਗਾ। ਰੂਮ ਦੀ ਕਲੀਨਿੰਗ ਕਰਦੇ ਹਾਂ ਆਪਾਂ ਆ ਕੇ। ਪਹਿਲਾਂ ਆਪਾਂ ਜਪਜੋਤ ਨੂੰ ਨਵਾਇਆ ਆਈਏ, ਕਿਉਂਕਿ ਈਵਨਿੰਗ ਦਾ ਟਾਈਮ ਹੈ। ਸੋ ਸੋ ਹੁਣ ਮੇਰਾ ਇਰਾਦਾ ਪਹਿਲਾਂ ਆਪਾਂ ਜਪਜੋਤ ਨੂੰ ਨਵਾਇਆ ਆਈਏ, then ਆਪਾਂ ਆ ਕੇ ਰੂਮ ਕਲੀਨਿੰਗ ਵਗੈਰਾ ਦੁਬਾਰਾ ਕਰਦੇ ਹਾਂ। ਚਲੋ ਜੀ, ਪਹਿਲਾਂ ਮੇਰਾ ਇਰਾਦਾ ਭੱਜ ਕੇ ਜਾ ਕੇ ਜਪਜੋਤ ਨੂੰ ਨਵਾਇਆ।
ਲਓ ਜੀ, ਮੈਂ ਉਹੀ ਗੱਲ ਆ, ਮੈਂ ਦਵਾ ਦਵਾ ਆ ਕੇ ਤੇ ਮੈਂ ਕਿਹਾ ਪਹਿਲਾਂ ਇਹਨੂੰ ਜੱਪ ਨੂੰ ਨਵਾ ਕੇ ਕੰਮ ਨਿਬੇੜਦਾ, ਕਿਉਂਕਿ ਤੁਹਾਨੂੰ ਪਤਾ ਬੇਬੀ ਦਾ ਕੰਮ ਫਸਟ ਆਫ ਆਲ ਹੁੰਦਾ ਆਪਣਾ। ਤੇ ਆਪਾਂ ਹੁਣ ਦਵਾ ਦਵਾ ਮੈਂ ਕਿਹਾ ਜੱਪ ਨੂੰ ਨਵਾ ਕੇ ਤੇ ਇਹ ਖੇਡੀ ਜਾਊਗਾ, ਉਹ ਤੋਂ ਬਾਅਦ ਮੈਂ ਆਪਦਾ ਰੂਮ ਕਲੀਨ ਕਰ ਲੂੰਗੀ ਤੇ ਉਹ ਤੋਂ ਬਾਅਦ ਕੰਮ ਨਿਬੜ ਜਾਣਗੇ ਫਿਰ ਆਪਣੇ ਹੌਲੀ ਹੌਲੀ ਜਿਹੜੇ ਥੋੜ੍ਹੇ ਮੋਟੇ ਹੁੰਦੇ ਸ਼ਾਮ ਨੂੰ ਕੰਮ ਤਾਂ। ਚਲੋ ਜੀ, ਇੱਥੇ ਮੈਂ ਲੈ ਆਈ ਸੀ ਤੌਲੀਆ ਤੇ ਮੈਂ ਭੱਜ ਕੇ ਜਾ ਕੇ ਨਵਾ ਕੇ ਲਿਆਉਂਗੀ ਇਹਨੂੰ। ਲਓ ਜੀ, ਇੱਥੇ ਮੈਂ ਨਵਾ ਕੇ ਲੈ ਆਈ ਸੀ ਇਹਨੂੰ। ਤੇ ਮੰਮੀ ਜੀ ਉੱਧਰ ਆਪਣੇ ਪਸ਼ੂਆਂ ਲਈ ਜਿੱਧਰ ਅੰਦਰ ਸੁਬਾਹ ਖੜ੍ਹੇ ਹੁੰਦੇ ਆ, ਪੱਖੇ ਫੁਹਾਰੇ ਵਗੈਰਾ ਚੱਲਦੇ ਨੇ ਜਿੱਥੇ, ਫਿਰ ਉੱਥੇ ਝਾੜੂ ਮਾਰਨ ਚਲੇ ਗਏ ਸੀ ਤੇ ਮੈਂ ਇਹਨੂੰ ਨਵਾਉਣ ਚਲੀ ਗਈ ਸੀ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ।
ਇੱਥੇ ਬੈਠਾ ਮੈਂ ਅੰਦਰ ਰੂਮ ਸਭ। ਲਓ ਜੀ, ਆਪਾਂ ਜੱਪ ਨੂੰ ਲਿਆ ਨਵਾ ਤੇ ਆਪਾਂ ਦਵਾ ਦਵ ਰੂਮ ਦੀ ਮਾੜੀ ਜੀ ਕਲੀਨਿੰਗ ਤੇ ਝਾੜ ਚੜਾਈ ਕਰ ਰਹੀਏ। ਪੋਚਾ ਤਾਂ ਸੁਬਾਹ ਵੀ ਲੱਗ ਜੂ, ਪੋਚਾ ਤਾਂ ਸੁਬਾਹ ਲਾਣਾ ਹੀ ਆ। ਸੋ ਆਪਾਂ ਹੁਣ ਇੱਕ ਦੀ ਝਾੜ ਝਾੜ ਪੂੰਝ ਕਰਕੇ ਤੇ ਆਪਾਂ ਕਰ ਦਈਏ ਝਾੜੂ ਲਾ ਦਈਏ ਇੱਕ ਦੀ। ਓਏ ਚਲੋ ਚਲੋ, ਮੈਨੂੰ ਝਾੜ ਪੂੰਝ ਕਰ ਲੈਣ ਦਿਓ।
ਲਓ ਜੀ, ਮੈਂ ਆ ਗਈ ਸੀ ਤੇ ਜਪ ਜੋਤ ਨੂੰ ਆ ਕੇ ਤੇ ਆ ਕੇ ਬਸ ਹੁਣ ਮੈਂ ਦਵਾ ਦਵਾ ਮੈਂ ਕਿਹਾ ਰੂਮ ਕਲੀਨ ਕਰਨਾ, ਕਿਉਂਕਿ ਟਾਈਮ ਸੱਤ ਵਜੇ ਦੇ ਕਰੀਬ ਹਸਬੈਂਡ ਵੀ ਆ ਜਾਂਦੇ ਆ। ਸੋ ਮੈਂ ਦਵਾ ਦਵ ਚਾਦਰ ਚੇਂਜ ਕਰਤੀ, ਮੈਂ ਕਿਹਾ ਚਾਦਰ ਚੇਂਜ ਕਰਦਾ। ਦਵਾ ਦਵ ਚਾਦਰ ਚੇਂਜ ਕਰਕੇ ਤੇ ਆਪਾਂ ਲਾ ਦਾਂਗੇ ਝਾੜੂ ਤੇ ਕੂੜਾ ਇਕੱਠਾ ਕਰ ਦਾਂਗੇ। ਪੋਚੇ ਤਾਂ ਸੁਬਾਹ ਹੀ ਲਾਉਣੇ ਆਪਾਂ, ਝਾੜੂ ਲਾ ਕੇ ਮੋਟਾ ਮੋਟਾ ਜਿਹੜਾ ਕੂੜਾ ਖਿਲਾਰੇ ਆ, ਆਹ ਕਾਗਜ਼ ਵਗੈਰਾ ਜੇ ਇਕੱਠੇ ਕੀਤੇ ਜਾਣਗੇ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਇੱਥੇ ਆ ਗਏ ਸੀ, ਹਸਬੈਂਡ ਆ ਗਏ ਸੀ ਤੇ ਜਿਹੜੀ ਟੀ-ਸ਼ਰਟ ਜੋੜ ਰਹੀ ਹਾਂ, ਤੁਹਾਨੂੰ ਯਾਦ ਹੋਣਾ ਕਿ ਮੈਂ ਬਰਥਡੇ ਤੇ ਇੱਕ ਟੀ-ਸ਼ਰਟ ਗਿਫਟ ਕੀਤੀ ਸੀ, ਸੋ ਸਾਈਜ਼ ਥੋੜ੍ਹਾ ਜਿਹਾ ਇਹਨਾਂ ਦੇ ਸਹੀ ਨਹੀਂ ਆਇਆ ਸੀ।
ਖੋਲੋ ਖੋਲੋ, ਕੱਪੜਿਆਂ ਦੇ ਉੱਪਰ ਕਿਤੇ ਬੰਨੇ ਪਏ ਦਿੰਦਾ ਹੋਊਗਾ ਤੁਹਾਨੂੰ।
ਤੇ ਬਾਕੀ ਨਾ ਫਿਰ ਮੈਂ ਇਹਨਾਂ ਨੂੰ ਕਿਹਾ ਤੁਸੀਂ ਐਕਸਚੇਂਜ ਹੀ ਕਰ ਲਿਓ ਜੀ, ਐਕਸਚੇਂਜ ਕਰਕੇ ਲੈ ਆਏ ਸੀ।
ਹਾਂ, ਦਵਾਈਆਂ ਤਾਂ ਚੱਪਲ ਨਹੀਂ ਆ।
ਤੇ ਬਾਕੀ ਇਹ ਲੈ ਆਏ ਸੀ ਫਰੂਟ ਕੱਟ ਕੇ ਅੰਦਰ ਲਿਆਏ ਸੀ, ਇਹਨਾਂ ਨੂੰ ਪਤਾ ਸੀ ਮੈਂ ਅੰਦਰ ਸਫਾਈ ਕਰੀ ਜਾਂਦੀ ਹਾਂ।
ਇੱਥੇ ਲਾ ਲਾ, ਸਿੱਧਾ ਬੜੇ ਦਿੰਦਾ।
ਇਹ ਫਰੂਟ ਕੱਟ ਕੇ ਲਿਆਏ ਸੀ। ਇੱਥੇ ਮੈਂ ਬੈਠ ਕੇ ਮੈਂ ਕਿਹਾ ਚੱਲ ਦੋ ਮਿੰਟ ਬੈਠ ਕੇ ਫਰੂਟ ਖਾ ਕੇ then ਫੇਰ ਹੀ ਕਰਦੇ ਹਾਂ ਹੁਣ ਕੰਮ ਗਾਂਹ, ਕਿਉਂਕਿ ਤੈਨੂੰ ਪਤਾ ਹੋਰ ਘੰਟੇ ਨੂੰ ਫਿਰ ਰੋਟੀ ਦਾ ਟਾਈਮ ਹੋ ਜਾਂਦਾ ਆਪਣਾ। ਤੇ ਮੈਂ ਦੋ ਦੋ ਇੱਥੇ ਦੋ ਕੁ ਮਿੰਟ ਬੈਠ ਕੇ ਮੈਂ ਫਰੂਟ ਖਾਣ ਲੱਗ ਗਈ, ਨਾਲ ਹੀ ਜੱਪ ਜੋਤ ਨੂੰ ਮੈਂ ਕਿਹਾ ਖਾ ਲਾ। ਇਹ ਕਿੱਥੇ ਖਾਂਦਾ, ਇਹ ਤਾਂ ਬਿਲਕੁਲ ਫਰੂਟ ਦੇ ਨੇੜੇ ਹੀ ਨਹੀਂ ਜਾਂਦਾ। ਚਲੋ ਜੀ, ਆਪਾਂ ਇੱਥੇ ਲਾਉਣ ਲੱਗ ਗਏ ਸੀ ਝਾੜੂ। ਝਾੜੂ ਲਾ ਕੇ ਆਪਾਂ then ਦਵਾ ਦਵ ਕੰਮ ਨਿਬੇੜ ਲਾਂਗੇ ਆਪਦਾ।
ਲਓ ਜੀ, ਰੂਮ ਆਪਾਂ ਕਲੀਨ ਕਰ ਲਿਆ ਸੀ। ਟਾਈਮ ਹੋ ਗਿਆ ਪੌਣੇ ਸੱਤ ਵਜੇ ਦਾ ਤੇ ਭਿੱਜ ਗਈ ਇੱਕ ਵਾਰ ਤਾਂ। ਤੇ ਕੱਪੜੇ ਪਏ ਸੀ ਇੱਧਰ ਪ੍ਰੈਸ ਵਾਲੇ ਕਰਨ ਵਾਲੇ ਸੂਟ, ਤੇ ਨਾਲੇ ਪਏ ਸੀਗੇ ਆਪਣੇ ਦੂਜੇ ਪ੍ਰੈਸ ਵਾਲੇ ਵੀ ਪਏ ਸੀ ਤੇ ਜੋੜਨ ਵਾਲੇ ਵੀ ਪਏ ਸੀ। ਰੋਟੀ ਅਜੇ ਮੰਮੀ ਨੇ ਲਾਉਣੀ। ਚਲੋ ਜੀ, ਆਪਾਂ ਕੱਪੜੇ ਪ੍ਰੈਸ ਕਰਕੇ ਦਿਨ ਤੋਂ ਬਾਅਦ ਨਹਾ ਕੇ ਆਉਂਦੇ ਹਾਂ, ਕਿਉਂਕਿ ਨਹਾ ਕੇ ਨਾ ਵਲੋਗ ਅਪਲੋਡ ਕਰਾਂਗੇ ਨਹਾ ਕੇ ਆਪਾਂ। ਤੋਂ ਆਪਾਂ ਈਵਨਿੰਗ ਸਕਿਪ ਕਰਤੀ ਇੱਕ ਵਾਰੀ, ਜਿੰਨੇ ਦਿਨ ਠੀਕ ਨਹੀਂ ਹੈਗੇ ਮੰਮੀ ਬਣਾ ਲੈਂਦੇ ਸ਼ਾਮ ਨੂੰ। ਜੇ ਕੁਛ ਹੋਵੇ ਬਾਹਲੀ ਐਮਰਜੈਂਸੀ ਹੋਵੇ ਤਾਂ ਆਪਾਂ ਆਪ ਵੀ ਬਣਾ ਲੈਂਦੇ ਹਾਂ, ਨਹੀਂ ਵੈਸੇ ਸਿਰ ਬਹੁਤ ਦੁਖਦਾ ਮੇਰਾ, ਮੰਮੀ ਬਣਾ ਲੈਂਦੇ ਨੇ ਰੋਟੀ। ਚਾਰ ਜਾਣੇ ਆ ਰੋਟੀ, ਪੰਜ ਇੱਕ ਬੇਬੀ ਆ, ਚਾਰ ਵੱਡੇ ਆ। ਇਹ ਤਾਂ ਕੋਈ ਬਾਹਰ ਹੀ ਰੋਟੀ ਹੁੰਦੀ ਆ। ਵੇਖੋ ਕਿਵੇਂ ਚੁੰਨੀ ਭਿੱਜੀ ਜਾਂਦੀ ਗਰਮੀ ਦਾ।
ਮੇਰਾ ਰੱਬ। ਲਓ ਜੀ, ਚੈੱਕ ਕਰੋ ਮੇਰੇ ਹਾਲਾਤ, ਕਿੰਨਾ ਬੁਰਾ ਹਾਲ ਆ। ਭਿੱਜ ਗਈ ਮੈਂ ਸਾਰੀ ਇੰਨੀ, ਦੇਖੋ ਕਿੰਨਾ ਭਿੱਜ ਗਈ। ਸੋ ਦੋ ਸੂਟ ਹੀ ਪ੍ਰੈਸ ਕਰੇ ਤੇ ਦੋਵਾਂ ਨਾਲ ਹੀ ਬੁਰਾ ਹਾਲ ਹੋ ਗਿਆ। ਤੇ ਮੇਰਾ ਹੁਣ ਕਰਨਾ ਤਾਂ ਸੂਟ ਇੱਕ ਹੋਰ ਸੀ ਪ੍ਰੈਸ। ਚਲੋ ਹੁਣ ਮੈਂ ਸੋਚਿਆ ਉਹਨੂੰ ਥੋੜ੍ਹਾ ਜਿਹਾ ਕੱਲ੍ਹ ਨੂੰ ਕਰ ਲਾਂਗੇ, ਭਿੱਜ ਗਈ ਜਮਾਂ। ਲਓ ਜੀ, ਬੁਰਾ ਹਾਲ ਹੋ ਗਿਆ। ਚਲੋ ਲਓ ਜੀ, ਆਪਾਂ ਨਾ ਕੱਪੜੇ ਪ੍ਰੈਸ ਕਰਕੇ ਆ ਗਏ ਸੀ ਤੇ ਕੱਪੜੇ ਪ੍ਰੈਸ ਕਰਕੇ ਮਰਨ ਵਾਲੇ ਹਾਲਾਤ ਹੋ ਗਏ। ਉੱਧਰ ਜਪਜੋਤ ਨੇ ਦੁਬਾਰਾ ਵੀ ਕੱਪੜੇ ਬਦਲ ਲਏ ਆ, ਪਾਣੀ ਦੇ ਨਾਲ ਪਲੇ ਕਰਦਾ ਸੀ ਤੇ ਕਰਦੇ ਕਰਦੇ ਨੇ ਓਹੋ ਮੇਰਾ ਤਾਂ ਨਾ ਇਹ ਹੋ ਗਿਆ ਜਿਵੇਂ ਮਰਨ ਵਾਲਾ ਗੱਲ ਹੋ ਗਈ। ਤੇ ਨਾ ਮੇਰਾ ਤਾਂ ਬੁਰਾ ਹਾਲ ਹੋ ਗਿਆ ਗਰਮੀ ਦੇ ਨਾਲ, ਭਿੱਜੀ ਪਈ ਆ ਜਮਾਂ। ਤੇ ਹੁਣ ਬਸ ਨਹਾ ਕੇ ਆਉਂਦੀ ਹਾਂ ਕਿਉਂਕਿ ਰੋਟੀ ਮੰਮੀ ਬਣਾਈ ਜਾਂਦੇ, ਮੈਂ ਨਹਾ ਕੇ ਆਉਂਦੀ ਹਾਂ, then ਬਹਿੰਦੀ ਹਾਂ ਕਮਰੇ ਦੇ ਵਿੱਚ, ਫਿਰ ਵਲੌਗ ਵੀ ਅਪਲੋਡ ਕਰਨਾ ਆਪਾਂ। ਚਲੋ ਜੀ, ਮਿਲਦੇ ਹਾਂ, ਮੈਂ ਨਹਾ ਕੇ ਆਉਂਦੀ ਹਾਂ, ਹੁਣ ਫਿਰ ਮਿਲਾਂਗੇ। ਲਓ ਜੀ, ਆਪਾਂ ਨਾ ਨਹਾ ਧੋ ਕੇ ਆ ਗਏ ਸੀ, ਟਾਈਮ ਹੋ ਗਿਆ ਏ, ਇੱਕ ਮਿੰਟ, ਟਾਈਮ I think ਹੋ ਗਿਆ ਏ ਪੌਣੇ ਅੱਠ ਦਾ ਹੋ ਗਿਆ। ਤੇ ਆਪਾਂ ਨਹਾ ਧੋ ਕੇ ਆ ਗਏ ਸੀ, ਆ ਕੇ ਆਪਾਂ ਰੋਟੀ ਪਾਣੀ ਲੈ ਆਂਦਾ ਸੀ, ਫੋਨ ਚਾਰਜ ਤੇ ਸੀ ਕਿਉਂਕਿ ਲੋ ਸੀ। ਹੁਣ ਆਪਾਂ ਰੋਟੀ ਪਾਣੀ ਖਾ ਕੇ ਫ੍ਰੀ ਹੋ ਗਏ ਸੀ ਤੇ ਜਪ ਜੋ ਤੁਹਾਨੂੰ ਫੋਨ ਚਲਾਊਗਾ ਤੇ ਆਪਾਂ ਵੀ ਹੁਣ ਫੋਨ ਆਪਾਂ ਵਲੌਗ ਅਪਲੋਡ ਕਰਕੇ ਹਟੇ ਹਾਂ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ, ਪਲੀਜ਼ ਸਾਡੇ ਚੈਨਲ ਨੂੰ ਕਰ ਲਓ subscribe, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਤੇ ਇੱਕ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।